ਆਹ ਛੋਟੇ ਛੋਟੇ ਵਿੱਚ ਟਾਪੂ ਹੈਗੇ ਆ ਤਿੰਨ ਚਾਰ। ਨਕਸ਼ੇ ਤੇ ਤੁਸੀਂ ਵੇਖੋਗੇ, ਤੁਹਾਨੂੰ ਵਿਖਣਗੇ, ਬਰੀਕ ਬਰੀਕ ਲਾਈਨਾਂ ਜਿਹੀਆਂ ਹੋਣਗੀਆਂ। ਨਕਸ਼ੇ ਤੇ ਨਿੱਕੇ ਨਿੱਕੇ ਲੱਗਦੇ, ਇੱਥੇ ਵਾਹਵਾ ਵੱਡੇ ਨੇ। ਤੇ ਇੱਧਰ ਵੀ ਦੋ ਤਿੰਨ ਹੈਗੇ ਆ ਟਾਪੂ ਛੋਟੇ ਛੋਟੇ। ਤੇ ਨਿਰਮਲ ਸਿੰਘ ਦਾ ਫੋਨ ਆ ਗਿਆ, "ਭਾਊ ਕਿੱਥੇ ਰਹਿ ਗਿਆ?" ਮੈਂ ਕਿਹਾ, "ਬਸ ਮੈਂ ਆਈ ਜਾਨਾ ਵਾਂ।" ਕਹਿੰਦਾ, "ਜਲਦੀ ਆ ਜਾ, ਚਾਹ ਤਿਆਰ ਹੀ ਆ।" ਬਸ ਹੁਣ ਉਹ ਚੱਲੇ ਥੋੜ੍ਹੀ ਦੇਰ ਤੱਕ ਹੋਰ। ਮੈਨੂੰ ਲੱਗਦਾ ਵਾ ਵੀ ਇਹ ਆਖਰੀ ਸਿਰਾ ਹੀ ਆ ਗਿਆ ਰੋਡ ਦਾ, ਤੇ ਸਾਹਮਣੇ ਕੰਢਾ ਆ ਗਿਆ ਵਾ। ਤੇ ਲੱਗਦਾ ਇੱਥੇ ਤੱਕ ਹੀ ਆ ਰੋਡ ਹੈਗੀ ਆ, ਤੇ ਗਾਂਹ ਕੰਮ ਫੇਰ ਮੈਦਾਨੀ ਸ਼ੁਰੂ ਹੋ ਜਾਣਾ ਵਾ। ਅਸਲ ਵਿੱਚ ਇਹ ਵੀ ਮੈਦਾਨ ਹੀ ਆ ਸਾਰਾ, ਤੇ ਪਾਣੀ ਕੋਈ ਬਹੁਤਾ ਡੂੰਘਾ ਨਹੀਂ ਹੈਗਾ ਇੱਥੇ ਵੀ, ਕਿਉਂਕਿ ਸਮੁੰਦਰ ਤਾਂ ਹੈ ਹੀ ਨਹੀਂਗਾ। ਕਿਤੇ 5 ਇੰਚ ਪਾਣੀ, ਕਿਤੇ 6 ਇੰਚ ਪਾਣੀ ਆ, ਕਿਤੇ 5 ਫੁੱਟ, ਕਿਤੇ 6 ਫੁੱਟ ਪਾਣੀ ਆ, ਐਵੇਂ ਹੈਗਾ ਪਾਣੀ ਇੱਥੇ। ਕਹਿੰਦੇ ਸੀ ਕਿ ਪਹਿਲੇ ਰੈਸਟੋਰੈਂਟ ਤੇ ਬੈਠੇ ਆ, ਪਹਿਲਾਂ ਤਾਂ ਆਹੀ ਆ ਇਮਾਨਦਾਰ, ਓਨੈਸਟ। ਕਿਉਂ ਵੇਖਿਆ, ਮੈਂ ਕਿਹਾ ਤੂਤੀ ਬੋਲਦੀ ਕਲਕੱਤੇ ਤੱਕ, ਲੋਕ ਇਸ ਤਰ੍ਹਾਂ ਹੀ ਸਲਾਮਾਂ ਕਰਦੇ ਆ। ਲੈ ਵੀ ਮੁੰਡਿਓ, ਇੱਥੇ ਆ ਕੰਮ, ਇੱਥੇ ਆਪਾਂ ਛਕਣਾ ਚਾਹ ਦਾ ਗੱਫਾ, ਹੋ ਸਕਦਾ ਕੁਛ ਨਾਲ ਕੁਛ ਮਿਲ ਜੇ ਖਾਣ ਨੂੰ। ਤੇ ਬਸ ਆਪਣਾ ਕੰਮ ਤਿਆਰ ਹੀ ਹੈ, ਤੇ ਚੱਲ ਕੇ ਲੈਨੇ ਜਾਇਜ਼ਾ। Road to Heaven Resort, Honest, Gujarati, Punjabi ਤੇ ਕਾਠੀਆਵਾੜੀ, ਤੇ ਵਾਹਵਾ ਤਰ੍ਹਾਂ ਦਾ ਭੋਜਨ ਬਣਾਉਂਦੇ ਆ ਇਹ। ਤੇ ਚੱਲਦੇ ਆਂ ਆਪਾਂ ਅੰਦਰ। ਤੇ ਆਪਣੀ ਫੌਜ ਐਜ਼ ਯੂਜ਼ੁਅਲ ਪਹਿਲੋਂ ਪਹੁੰਚੀ ਹੋਈ ਹੈ ਅਤੇ ਉਹ ਨੁੱਕਰੇ ਲਾ ਕੇ ਬੈਠੇ ਹੋਏ ਨੇ। ਇਹ ਰਹਿੰਦੇ ਨੁੱਕਰ 'ਚ ਹੀ ਆ, ਰਹਿੰਦੇ ਕਿਸੇ ਮਾਰ ਮੂਰ ਤੇ ਹੀ ਆ ਮਤਲਬ। ਤੇ ਚਲੋ ਚੱਲਦੇ ਆਂ ਫਿਰ, ਲੈਂਦੇ ਆਂ ਆਨੰਦ। ਐਡੇ ਕਾਹਲੇ ਆ, ਕਹਿੰਦੇ ਚਾਹ ਦਾ ਕੱਪ ਫੜ ਕੇ ਲਿਆ ਆਪਦਾ। ਐਡੇ ਨੀ ਕਾਹਲੇ ਹੋਈਦਾ ਹੁੰਦਾ। ਟਾਈਮ ਹੋ ਗਿਆ ਜੀ 1:30 ਦਾ, ਤੇ ਕਿਲੋਮੀਟਰ ਆਪਾਂ ਕਰ ਲਏ ਜੀ ਪੂਰੇ 61। ਤੇ ਚਾਹ ਪਾਣੀ ਪੀ ਕੇ ਨਿਕਲੇ ਆਂ। ਤੇ ਇੱਧਰ ਛੋਟੀ ਜਿਹੀ ਇੱਕ ਝੀਲ ਆਈ ਇੱਥੇ, ਆਹ ਸਾਹਮਣੇ। ਬਹੁਤ ਸੋਹਣਾ ਸੀਨ ਬਣਿਆ ਤੇ ਲੰਘਣ ਨੂੰ ਜੀ ਨਹੀਂ ਕੀਤਾ, ਤੇ ਫਿਰ ਚੱਲ ਕੈਮਰੇ 'ਚ ਕੈਦ ਕਰ ਲਈਏ।
ਤੇ ਰੋਡ ਚੱਲ ਰਹੀ ਹੈ ਪੂਰੀ ਸਿੰਗਲ। ਤੇ ਇੱਧਰ ਅਰਿੰਡ ਦੀ ਖੇਤੀ। ਆਪਾਂ ਜਾਣਾ ਵਾ ਐ ਨੂੰ Dhordu, Dhordu ਰਾਤ ਰਹਿਣਾ ਆਪਾਂ ਜਾ ਕੇ ਅੱਜ। ਤੇ ਕੱਲ੍ਹ ਨੂੰ ਵਾਹਿਗੁਰੂ ਦੀ ਅਪਾਰ ਬਖਸ਼ਿਸ਼ ਹੋ ਜਾਣੀ ਆ, ਮੋਰਚਾ ਫਤਿਹ ਕਰ ਦੇਣਾ ਆਪਾਂ, ਸੁੱਖ ਰੱਖੇ ਮਹਾਰਾਜ। ਆਪਾਂ ਜਾ ਰਹੇ ਹਾਂ Dhordu ਵੱਲ ਤੇ ਇਹ ਆਪਣੇ ਨਾਲ ਨਾਲ ਗੁਜਰਾਤ 'ਚ ਪਹਾੜ ਆਏ ਆ, ਇਹ ਪਤਾ ਨਹੀਂ ਕਿਹੜੇ ਪਹਾੜ ਨੇ। ਵੈਸੇ ਇੱਧਰ ਹੈਗੇ ਆ ਪਹਾੜ ਕਾਲਾ ਡੂੰਗਰ, ਹੁਣ ਪਤਾ ਨਹੀਂ ਕਿਹੜੇ ਇਹਨਾਂ ਚੋਂ। ਤੇ ਇੱਧਰ ਟਿੱਬੇ ਉੱਚੇ ਨੀਵੇਂ ਤੇ ਰੋਡ ਇਸ ਟਾਈਮ ਪੂਰੀ ਸ਼ਾਂਤ ਹੈ ਤੇ ਗਰਮੀ ਵੀ ਹਿਸਾਬ ਦੀ ਹੈ, ਭੁੱਖ ਜ਼ਿਆਦਾ ਲੱਗੀ ਹੋਈ ਹੈ, ਬਾਕੀ ਤਾਂ ਕੰਮ ਠੀਕ ਹੈ। ਟਾਈਮ ਵੀ 2:15 ਦਾ ਹੋ ਗਿਆ। ਕਿਲੋਮੀਟਰ ਆਪਾਂ ਕਰ ਲਏ 67 ਕਿਲੋਮੀਟਰ, ਅੱਜ ਘੱਟ ਹੋਏ ਆ। ਅੱਜ ਫਿਰ ਨਜ਼ਾਰੇ ਵੱਧ ਲੁੱਟੇ ਨੇ ਨਾ ਵੇਖਣ ਵੂਖਣ ਵਾਲੇ ਇੱਧਰ ਉੱਧਰ, ਤਾਂ ਕਰਕੇ ਕਿਲੋਮੀਟਰ ਘੱਟ ਹੋਏ ਆ। ਤੇ ਸ਼ਡਿਊਲ ਵੀ ਆਪਾਂ ਉਸ ਹਿਸਾਬ ਨਾਲ ਕੀਤਾ ਸੀਗਾ ਵੀ ਮਗਰਲੇ ਦਿਨਾਂ 'ਚ 2-3 ਦਿਨਾਂ 'ਚ ਕਿਲੋਮੀਟਰ ਘੱਟ ਰੱਖਾਂਗੇ ਤੇ ਵੱਧ ਤੋਂ ਵੱਧ ਆਪਾਂ ਆਨੰਦ ਮਾਣਾਂਗੇ ਕੁਦਰਤ ਦਾ। ਪਹਾੜ ਨੇੜੇ ਨੇੜੇ ਹੋ ਰਹੇ ਨਾ, ਹੋਵੇ ਕਿਤੇ ਗਾਂਹ ਪਹਾੜ ਹੀ ਆ ਜਾਣਾ, ਕੋਈ ਪਤਾ ਨਹੀਂ ਲੱਗਦਾ ਇਹਨਾਂ ਦਾ ਪਹਾੜਾਂ ਦਾ। ਰਿੰਡ ਦੀ ਖੇਤੀ ਹੈ ਇੱਥੇ, ਰੱਬ ਆਸਰੇ ਕੰਮ ਹੀ ਹੈ ਇੱਥੇ। ਕਿਤੇ ਕਿਤੇ ਤਾਂ ਹੈਗੀ ਆ, ਕਿਤੇ ਕਿਤੇ ਪ੍ਰਬੰਧ ਹੈਗਾ ਪਾਣੀ ਦਾ, ਪਰ ਇੱਥੇ ਇਸ ਜਗ੍ਹਾ ਤੇ ਵੇਖ ਰਹੇ ਹਾਂ ਆਪਾਂ ਪਾਣੀ ਦਾ ਪ੍ਰਬੰਧ ਹੈ ਨਹੀਂਗਾ। ਜਿਹੜੀ ਖੇਤੀ ਹੈ ਉਹ ਡਿਪੈਂਡ ਕਰਦੀ ਹੈ ਕੁਦਰਤੀ ਪਾਣੀ ਦੇ ਮੀਂਹ ਮੂੰਹ ਦੇ ਉੱਤੇ। ਖੇਤੀ ਤੇ ਕਰਮਾਂ ਸੇਤੀ। ਆਪਣੇ ਨਾਲ ਹੈਗੇ ਆ ਕੱਚੇ ਜਿਹੇ ਪਹਾੜ ਨੇ, ਕੱਚੇ ਪੱਥਰ ਦੇ ਪਹਾੜ ਨੇ ਤੇ ਦੋ ਪਾਸੇ ਪਹਾੜ ਚੱਲ ਰਹੇ ਆ, ਇੱਧਰ ਵੀ ਹੈ ਤੇ ਦੂਜੇ ਪਾਸੇ ਵੀ ਹੈ। ਆ ਲੱਗੇ ਇੱਧਰ ਕੱਢਣ, ਪਤਾ ਨਹੀਂ ਕਾਹਦੇ ਲਾਏ ਹੋਏ ਇਹਨਾਂ ਨੇ, ਬਜਰੀ ਬੁਜਰੀ ਬਣਾਉਂਦੇ ਲੱਗਦਾ। ਇੱਕ ਉਹ ਨਾਲ ਹੋਰ ਪਹਾੜ ਹੈਗਾ ਛੋਟਾ ਜਿਹਾ।
ਆਹ ਵੇਖੋ ਜੀ ਰੋਡ ਹੁਣ ਥੱਲੇ ਲਿਜਾ ਕੇ ਪੂਰੀ ਢਲਾਨ ਤੋਂ ਬਾਅਦ ਫੇਰ ਅਗਾਂਹ ਚੱਕ ਦੇਣੀ ਇਹਨਾਂ ਨੇ। ਤੇ ਦੂਰ ਦੂਰ ਤੱਕ ਐਂ ਝਾੜੀਆਂ ਹੈਗੀਆਂ ਨੇ। ਹਾਂ, ਭੁੱਖ ਬਹੁਤ ਜੋਬਨ ਤੇ ਲੱਗੀ ਹੋਈ ਐ ਤੇ ਇਹ ਐਡਾ ਇਲਾਕਾ ਵਾ ਵੀ ਇੱਥੇ ਲਾਗੇ ਬੰਨੇ ਕੁਛ ਨਹੀਂ ਖਾਣ ਨੂੰ ਹੈਗਾ। ਬਾਕੀ ਪਿੱਛੇ ਜੇ ਅਸੀਂ ਆਏ ਆ ਜਿੱਥੇ ਸਫ਼ਰ ਕਰਕੇ ਆਪਾਂ, ਉੱਥੇ ਪੈਰ ਪੈਰ ਤੇ ਚਾਹ, ਪੈਰ ਪੈਰ ਤੇ ਰੋਟੀ ਆ। ਆਹ ਜਦੋਂ ਦੇ ਗੁਜਰਾਤ 'ਚ ਵੜੇ ਆ ਤੇ ਇੱਥੇ ਕੱਖ ਵੀ ਨਹੀਂ ਖਾਣ ਨੂੰ ਮਿਲਿਆ। ਮਿਲਿਆ ਮਾੜਾ ਮੋਟਾ, ਪਰ ਉਹ ਪਹਿਲੋਂ ਵਾਲੀ ਗੱਲਬਾਤ ਨਹੀਂ ਹੈਗੀ। ਹੁਣ ਵੀ ਇੰਨੀ ਭੁੱਖ ਲੱਗਣ ਡਈ ਆ ਤੇ ਸੜਕ ਹੀ ਸੜਕ ਦਿਖਦੀ ਪਈ, ਹੋਰ ਕੁਛ ਨਹੀਂ ਦਿਖਦਾ ਪਿਆ। ਜਾਂ ਅਰਿੰਡ ਹੈਗੇ ਆ, ਅਰਿੰਡ ਨੂੰ ਦੰਦੀ ਵੱਢ ਲਈਏ ਫਿਰ। ਚਲੋ ਕੋਈ ਨਹੀਂ, ਹੋਰ 1-2 ਕਿਲੋਮੀਟਰ ਰਹਿ ਗਿਆ, ਢਾਬਾ ਆਉਣ ਵਾਲਾ ਹੀ ਹੈ। ਪਿੰਡ ਆ ਗਿਆ ਖਾਵੜਾ। ਸ਼ੁਕਰ ਕਿਤੇ ਮਾਸਾ ਕਿਤੇ ਪਿੰਡ ਆਇਆ ਕਿਤੇ ਤਾਂ। ਇੱਥੇ ਵੇਹਨੇ ਕਿੱਥੇ ਬੈਠੇ ਯੋਧੇ ਆਪਣੇ ਸੰਘਰਸ਼ਸ਼ੀਲ ਸਾਥੀ। ਓ ਤੋਰ ਲਾ ਭਾਈ ਇਸਕੋ। ਚੰਗੀ ਮਾਰਕੀਟ ਹੈ। ਪੰਜਾਬੀ ਢਾਬਾ ਆਇਆ ਹੈ ਤੇ ਆਹ ਬੰਦੇ ਲੱਗਦਾ ਤਾਂ ਵੇਖਣ ਨੂੰ ਬਾਹਰੋਂ ਐ ਵੀ ਕੁਛ ਨਹੀਂ, ਪਰ ਰੋਟੀ ਪਾਣੀ ਦਾ ਬਾਈ ਦਾ ਬਹੁਤ ਸਵਾਦ ਹੈ, ਪੂਰਾ ਆਨੰਦ ਆਇਆ। ਇੱਥੇ ਬਹਿ ਕੇ ਆਪਾਂ ਰੋਟੀ ਖਾਧੀ ਆ। और ये भाई साहब का ढाबा है, बहुत अच्छा खाना था आपका, बढ़िया था, एक नंबर। चाय भी बहुत बढ़िया थी, thank you so much. ਤੇ ਇੱਥੇ ਆਪਾਂ ਮਾਣੇ ਆਨੰਦ ਰੋਟੀ ਦੇ। ਤੇ ਹੁਣ ਆਪਾਂ ਚੱਲਦੇ ਹਾਂ ਅਗਾਂਹ ਨੂੰ। ਟਾਈਮ ਹੋ ਗਿਆ 4 ਵਜੇ ਦਾ ਸ਼ਾਮ ਦਾ, ਤੇ ਕਿਲੋਮੀਟਰ ਹੋ ਗਏ ਲਗਭਗ 84, 84 ਕਿਲੋਮੀਟਰ ਹੋ ਗਏ ਨੇ। ਤੇ ਆਪਾਂ ਚੱਲ ਰਹੇ ਹਾਂ ਇਸ ਟਾਈਮ ਰੋਟੀ ਖਾਣ ਤੋਂ ਬਾਅਦ। ਰੋਡ ਥੋੜ੍ਹੀ ਚੌੜੀ ਹੋ ਗਈ ਹੈ, ਵੱਡੀ ਹੋ ਗਈ ਆ। ਇਹ ਰੋਡ ਸਿੱਧੀ ਜਾ ਰਹੀ ਹੈ ਭੁੱਜ। ਆਪਾਂ ਭੁੱਜ ਨਹੀਂ ਜਾਣਾ, ਆਪਾਂ ਜਾਣਾ ਏ koteshwar। ਉਹਦੇ ਵਾਸਤੇ ਅੱਗੋਂ ਰੋਡ ਮੁੜੇਗੀ ਸੱਜੇ ਹੱਥ ਨੂੰ, ਆਪਾਂ ਉਹ ਰੋਡ ਜਾਣਾ ਹੈ। ਔਰ ਉਹ ਰੋਡ ਛੋਟੀ ਹੈ ਇਹਦੇ ਨਾਲੋਂ। ਜਿਵੇਂ ਰੋਡ ਪਿੱਛੋਂ ਆਏ ਨਾ Dholavira ਵਾਲੀ, ਉਹੋ ਜਿਹੀ ਰੋਡ ਹੈਗੀ ਹੈ।
ਆਪਾਂ ਰੋਡ ਪੈ ਗਏ ਆਂ Dhordu ਦੀ, Koteshwar ਵਾਲੇ ਪਾਸੇ ਨੂੰ। ਤੇ ਇੱਥੋਂ ਰਹਿ ਗਿਆ 25 ਕਿਲੋਮੀਟਰ ਹੋਰ Dhordu। ਇੱਧਰ ਨਾਲ ਨਾਲ ਆਪਣੇ ਕੱਛ ਦੇ ਰਣ ਸ਼ੁਰੂ ਹੋ ਗਏ ਆ ਤੇ ਦੂਰ ਦੂਰ ਤੱਕ ਮੈਦਾਨ ਹੀ ਆ ਸਾਰੇ। ਤੇ ਇੱਧਰ ਵੀ ਦੂਰ ਦੂਰ ਤੱਕ ਰਣ, ਕੁਛ ਨਹੀਂ, ਨਾ ਬੰਦਾ ਨਾ ਬੰਦੇ ਦੀ ਜਾਤ। ਜਿਹੜੇ ਵਾਈਟ ਰਣ ਹੈਗੇ ਆ, ਉਹ ਹਜੇ ਅੱਗੇ ਆ, ਅੱਗੇ ਆਉਣਗੇ, ਇੱਥੇ ਹੈ ਨਹੀਂ। ਵਾਈਟ ਰਣ ਉਹਨਾਂ ਨੂੰ ਕਹਿੰਦੇ ਆ ਜਿੱਥੇ ਲੂਣ ਹੁੰਦਾ ਬਹੁਤ ਜ਼ਿਆਦਾ, ਪਾਣੀ ਸੁੱਕ ਕੇ ਲੂਣ ਬਣਿਆ ਹੁੰਦਾ, ਉਹ ਸਾਰੇ ਪਾਸੇ ਫਿਰ ਚਿੱਟਾ ਚਿੱਟਾ ਹੋ ਜਾਂਦਾ, ਉਹਨੂੰ ਕਹਿੰਦੇ ਫਿਰ ਵਾਈਟ ਰਣ। ਬਹੁਤ ਤਕੜੇ ਰਣ। ਚੱਲ ਰਹੇ ਜੀ ਆਪਾਂ ਵਾਈਟ ਰਣ ਵਾਲੇ ਪਾਸੇ ਤੇ ਸਾਹਮਣੇ ਟਰੱਕਾਂ 'ਚ ਆ ਰਿਹਾ ਲੂਣ। ਉੱਧਰ ਲੂਣ ਬਹੁਤ ਆਉਂਦਾ ਹੈ, ਟਰਾਲੇ ਭਰ ਭਰ ਕੇ ਲੂਣ ਆਉਂਦਾ ਹੈ। ਬੱਲੇ ਬੱਲੇ, ਬਹੁਤ ਲੂਣ ਆ ਰਿਹਾ। ਲੂਣ ਸਾਰੇ ਭਾਰਤ ਸਪਲਾਈ ਕਰਦੇ ਆ ਇਹ, ਆਲ ਇੰਡੀਆ ਸਪਲਾਈ। ਆਹ ਦੋ ਟਰਾਲੇ ਆਹ ਭਰ ਕੇ ਆਉਂਦੇ ਆ, ਟਰਾਲੇ ਭਰੇ ਜਾਂਦੇ ਲੂਣ ਦੇ। ਆਵੇ ਕਿਉਂ, ਇਹ ਸਭ ਲੂਣ ਜਾ ਰਿਹਾ। ਆਹ ਵਾਲਾ ਵੀ। ਤੇ ਉਹ ਅੱਗੋਂ ਖਾਲੀ ਟਰਾਲੇ ਜਾ ਰਹੇ ਆ ਉਹਦੇ, ਇਹ ਅੱਗੋਂ ਭਰ ਕੇ ਆਉਣਗੇ। ਵੱਡਾ ਹੀ ਕੰਮ ਲੂਣ ਦਾ। ਇੱਕ ਤਾਂ ਹਵਾ ਅੱਗੋਂ ਹੈਗੀ ਆ, ਉੱਤੋਂ ਟਰੱਕ ਲਾਗੋਂ ਲੰਘਦਾ ਨਾ, ਇਹ ਪਿੱਛੇ ਧੱਕ ਕੇ ਲੰਘਦਾ ਵਾ। ਜਿਹੜਾ ਪਿੱਛੋਂ ਟਰੱਕ ਆਉਂਦਾ ਵਾ, ਉਹ ਸਾਰਾ ਕੁਝ ਹਿਲਾ ਜਾਂਦਾ ਆ ਕੇ। ਹਵਾ ਬਹੁਤ ਅੱਗੋਂ ਅੱਜ ਫੁੱਲ ਹਵਾ ਹੋਈ ਪਈ ਆ, ਕਿਉਂਕਿ ਜਿਵੇਂ ਜਿਵੇਂ ਸਮੁੰਦਰ ਦਾ ਕੰਢਾ ਨੇੜੇ ਆ ਰਿਹਾ ਨਾ, ਉਵੇਂ ਉਵੇਂ ਹਵਾਵਾਂ ਤੇਜ਼ ਹੋ ਰਹੀਆਂ ਨੇ। 5:30 ਹੋ ਗਏ ਜੀ, ਕਿਲੋਮੀਟਰ ਹੋ ਗਏ 108 ਤੇ ਸੂਰਜ ਛਿਪ ਚੱਲਿਆ ਵਾ ਤੇ ਆਪਾਂ ਹੋ ਗਏ ਆਂ ਲੇਟ, ਕਿਉਂਕਿ ਆਪਾਂ ਵੇਖਣੇ ਸੀ ਵਾਈਟ ਰਣ, ਹੁਣ ਨਹੀਂ ਵੇਖੇ ਜਾਣੇ। ਸਨਸੈਟ ਵੇਖਣਾ ਸੀ ਵਾਈਟ ਰਨ ਤੇ ਜਾ ਕੇ, ਪਰ ਹੁਣ ਨਹੀਂ ਵੇਖੇ ਜਾਣੇ। ਹੁਣ ਹੋ ਗਿਆ ਵਾ, ਸੂਰਜ ਅਸਤ ਹੋਣ ਜਾ ਰਿਹਾ ਵਾ, ਥੋੜ੍ਹਾ ਸਮਾਂ ਹੋਰ ਹੈ, ਇਸ ਤੋਂ ਬਾਅਦ ਇਹਨੇ ਅਸਤ ਹੋਣਾ ਵਾ। ਚਲੋ ਕੋਈ ਗੱਲ ਨਹੀਂ, ਫੇਰ ਸਹੀ ਕਿਤੇ।
ਯਾਤਰਾ ਤਾਂ ਆਪਣੀ ਐਂ ਜਾਰੀ ਰਹੂਗੀ ਤੇ ਗਾਂਹ ਮਿਹਣੇ ਆ। 5:30 ਦਾ ਟਾਈਮ ਹੋ ਗਿਆ ਜੀ, ਪਹੁੰਚ ਗਏ ਆਪਾਂ ਵਾਈਟ ਰਨ ਦੇ ਬਿਲਕੁਲ ਨੇੜੇ। ਇਹ ਗੁਜਰਾਤ ਟੂਰਿਜ਼ਮ ਦਾ ਬੱਸ ਸਟੈਂਡ ਹੈਗਾ ਇੱਥੇ, ਤੇ ਇੱਥੋਂ ਚੱਲਦੀਆਂ ਬੱਸਾਂ ਰਨ ਵਾਸਤੇ। ਹੁਣ ਥੋੜ੍ਹੇ ਜਿਹੇ ਸੈਲਾਨੀ ਘੱਟ ਹੈਗੇ ਨੇ, ਤਾਂ ਕਰਕੇ ਵਿਹਲ ਬਹੁਤ ਹੈ, ਤੇ ਨਹੀਂ ਤੇ ਹੁਣ ਨੂੰ ਤਾਂ ਪੂਰਾ ਰਸ਼ ਹੁੰਦਾ ਇੱਥੇ। ਤੇ ਆਪਾਂ ਜਾਣਾ ਤਾਂ ਹੈਗਾ ਅੱਗੇ। ਵੈਸੇ ਤਾਂ ਜਿਹੜਾ ਨਜ਼ਾਰਾ ਹੁੰਦਾ ਸਨਸੈਟ ਤੋਂ ਵੇਲੇ ਹੁੰਦਾ ਵਾ, ਵੀ ਜੋ ਸਨਸੈਟ ਹੋ ਰਿਹਾ ਹੋਵੇ, ਪਰ ਸਨ ਹੁਣ ਪਹਿਲਾਂ ਹੀ ਸੈੱਟ ਹੋ ਗਿਆ ਟਾਈਮ ਤੋਂ, ਤੇ ਹੁਣ ਤਾਂ ਬਸ ਉਹ ਗੱਲ ਤਾਂ ਨਹੀਂ ਬਣਨੀ, ਪਰ ਚਲੋ ਗੇੜਾ ਗੂੜਾ ਦੇ ਆਵਾਂਗੇ ਇੱਕ ਵਾਰੀ, ਆਨੰਦ ਲੈ ਆਵਾਂਗੇ ਮਾੜਾ ਜਿਹਾ। ਇੰਨਾ ਕੀ ਚੱਲ ਵੀ ਐਂ ਹੋਊਗਾ ਵੀ ਚੱਲ ਜਾ ਕੇ ਆਏ ਆਪਾਂ। Welcome to White Desert Dhordo. ਤੇ ਸਵਾਗਤ ਹੋ ਗਿਆ ਜੀ ਆਪਣਾ। BSF ਦੀ ਯੂਨਿਟ ਹੈਗੀ ਇੱਥੇ 90 Battalion, first line of defence ਇੱਥੇ ਹੈਗੀ ਹੈ। ਤੇ ਆਪਾਂ ਹੁਣ ਜਾ ਰਹੇ ਹਾਂ ਵਾਈਟ ਰਨ ਵਾਲੇ ਪਾਸੇ। ਤੁਹਾਨੂੰ ਦੱਸਿਆ ਸੀ ਵਾਈਟ ਰਨ ਕਿਉਂ ਕਹਿੰਦੇ ਆ, ਕਿਉਂਕਿ ਇੱਥੇ ਲੂਣ ਬਹੁਤ ਹੁੰਦਾ ਵਾ, ਪਾਣੀ ਸੁੱਕ ਜਾਂਦਾ ਉੱਤੋਂ ਤੇ ਥੱਲੇ ਲੂਣ ਰਹਿ ਜਾਂਦਾ ਵਾ, ਤੇ ਸਾਰੇ ਪਾਸੇ ਚਿੱਟਾ ਚਿੱਟਾ ਹੁੰਦਾ, ਤਾਂ ਕਰਕੇ। ਤੁਸੀਂ ਵੇਖ ਸਕਦੇ ਜੇ ਦੂਰ ਦੂਰ ਤੱਕ ਰਣ ਹੀ ਆ ਇਹ। ਉੱਧਰੋਂ ਆ ਜਿੱਥੋਂ ਆਪਾਂ ਮੁੜੇ ਹਾਂ ਨਾ ਇਹਨੂੰ ਸੱਜੇ ਹੱਥ ਛੋਟੀ ਰੋਡ ਤੇ, ਉੱਥੋਂ ਹੀ ਰਣ ਸ਼ੁਰੂ ਹੋ ਜਾਂਦੇ ਆ। ਅਸਲ ਵਿੱਚ ਤਾਂ ਕੱਛ ਵਿੱਚ ਸਾਰੇ ਰਣ ਹੀ ਰਣ ਹੈ, ਬਹੁਤ ਰਣ ਹੈਗੇ ਇੱਧਰ, ਤਕੜੇ ਰਣ ਨੇ ਪੂਰੇ। ਰੋਡ ਪੂਰੀ ਸ਼ਾਨਦਾਰ ਹੈ। ਸੀਜ਼ਨ ਆਫ ਹੋਣ ਕਰਕੇ ਰੌਣਕ ਮੇਲਾ ਘੱਟ ਹੈ, ਨਹੀਂ ਤੇ ਇਸ ਵੇਲੇ ਰੌਣਕ ਫੁੱਲ ਹੁੰਦੀ ਇੱਥੇ ਰੋਡ ਦੇ ਉੱਤੇ। ਤੁਸੀਂ ਵੇਖ ਸਕਦੇ ਜੇ ਆਨੰਦ ਦਾ ਮਾਹੌਲ ਹੈ ਪੂਰਾ। ਪਹੁੰਚ ਗਏ ਜੀ ਆਪਾਂ ਵਾਈਟ ਰਨ, ਤੇ ਵਾਹਵਾ ਇੱਥੇ ਮੇਲਾ ਲੱਗਾ ਆ ਤੇ ਵਧੀਆ ਗੱਲਬਾਤ ਹੈਗੀ ਆ।
Say no to plastic. ਇਹ ਸਾਰੇ ਰਣ ਵੇਖੋ ਜੀ, ਰਣ, ਵਾਈਟ ਰਣ ਹੈਗੇ ਆ, ਸਾਰੇ ਪਾਸੇ ਲੂਣ ਹੀ ਲੂਣ ਹੈ। ਤੇ ਉਹ ਤਾਂ ਕਮਰਸ਼ੀਅਲ ਵੀ ਹੈਗੇ ਇੱਥੇ, ਜਿੱਥੇ ਲੂਣ ਮਤਲਬ ਇਕੱਠਾ ਕਰਦੇ ਆ, ਪਰ ਥੋੜਾ ਥਾਂ ਇਹਨਾਂ ਨੇ ਰੱਖਿਆ ਹੈ ਆਪਦਾ ਰਿਜ਼ਰਵ ਟੂਰਿਜ਼ਮ ਵਾਸਤੇ, ਜਿੱਥੇ ਟੂਰਿਜ਼ਮ ਆਉਂਦਾ ਹੈ, ਟੂਰਿਸਟ ਆਉਂਦੇ ਆ। ਤੇ ਬਹੁਤ ਸੋਹਣੀ ਗੱਲਬਾਤ ਹੈ। ਪ੍ਰੋਗਰਾਮ ਚੱਲ ਰਿਹਾ ਇੱਥੇ ਪੂਰਾ। ਆ ਫਾਈਨ ਫਾਈਨ। ਤੁਹਾਨੂੰ ਦੱਸਿਆ ਸੀ ਮੈਂ ਪਹਿਲਾਂ ਵੀ ਤੂਤੀ ਕਲਕੱਤੇ ਤੱਕ ਬੋਲਦੀ ਹੈ, ਲੋਕ ਬਹੁਤ ਫੈਨ ਆਪਣੇ, ਦੂਰ ਦੂਰ ਤੱਕ ਚੱਲਦੀ ਫੈਨ ਫੋਲੋਇੰਗ। ਪੂਰਾ ਆਨੰਦਮਈ ਮਾਹੌਲ ਹੈ। ਇੱਥੇ ਹੋਊਗਾ ਸ਼ਾਮ ਨੂੰ ਪ੍ਰੋਗਰਾਮ ਅੱਜ, ਡੇਲੀ ਹੁੰਦਾ ਇੱਥੇ। ਪੂਰਾ ਆਨੰਦਮਈ ਮਾਹੌਲ ਹੈ। ਇਹ ਦੂਰ ਦੂਰ ਤੱਕ ਨਜ਼ਾਰਾ, ਖੁੱਲੇ ਗਰਾਊਂਡ ਨੇ, ਜਿੱਧਰ ਮਰਜ਼ੀ ਭੱਜੇ ਫਿਰੋ, ਕੋਈ ਡਰ ਡੁੱਕਰ ਨਹੀਂ ਕਿਸੇ ਦਾ, ਨਾ ਟੋਇਆ ਨਾ ਟਿੱਬਾ ਕਿਤੇ, ਐ ਸਾਰਾ ਪੱਧਰਾ ਹੀ ਪੱਧਰਾ ਵਾ। ਤੇ ਆਪਾਂ ਜਾ ਰਹੇ ਹਾਂ ਭੀੜ ਭਾੜ ਤੋਂ ਦੂਰ ਅੱਗੇ ਨੂੰ। ਪਹੁੰਚ ਗਏ ਜੀ ਆਪਾਂ ਜਿੱਥੇ ਫੋਟੋ ਪੁਆਇੰਟ ਹੈਗਾ ਹੈ, Dhordu ਕੱਛ। ਸਾਈਕਲ ਲਾਤਾ ਮੂਹਰੇ ਆਪਾਂ ਤੇ ਇੱਧਰ ਚੱਲ ਰਿਹਾ ਵਾ ਰੌਣਕ ਮੇਲਾ, ਪੂਰਾ ਆਨੰਦ ਮਾਣ ਰਹੇ ਲੋਕ, ਸਿਰਾ ਗੱਲਬਾਤ ਹੈ ਲੋਕਾਂ ਦੀ। ਤੇ ਉਧਰ ਉਹ ਢੋਲ ਵੱਜ ਰਿਹਾ ਹੈ, ਇੱਧਰ ਲੋਕ ਇੰਜੋਏ ਕਰ ਰਹੇ ਦਰਸ਼ਕ। ਪੂਰਾ ਮਸਤੀ ਵਾਲਾ ਮਾਹੌਲ ਬਣਿਆ ਪਿਆ ਹੈ। ਆਪਣੀ ਫੌਜ ਉਹ ਫਿਰਦੀ ਹੈ ਮਗਰ।
ਫੋਟੋਆਂ ਕਰਵਾ ਰਹੇ ਮੁੰਡੇ ਲਾਈਟਾਂ ਲਾ ਲਾ ਕੇ। ਪ੍ਰੋਗਰਾਮ ਮੁੱਕ ਗਿਆ ਤੇ ਇਹਨਾਂ ਲਾਈਟਾਂ ਬੰਦ ਕਰਤੀਆਂ ਨੇ। ਇੱਧਰ ਲਾਈਟਾਂ ਲਾ ਲਾ ਕੇ ਫੋਟੋਆਂ ਕਰ ਰਹੇ ਆ ਵੀ ਚੱਲ ਇਸ ਹਿਸਾਬ ਨਾਲ ਫੋਟੋ ਆ ਜਾਏ ਆਪਣੀ। ਚੱਲ ਪਏ ਜੀ ਵਾਪਸੀ ਤੇ, ਵੇਖ ਕੇ ਰੰਗ ਮੇਲਾ, ਰੌਣਕ ਮੇਲਾ ਵੇਖ ਕੇ ਤੁਰ ਚੱਲੇ ਵਾਪਸ। ਤੇ ਜਿਹੜੀ ਚੀਜ਼ ਆਪਾਂ ਵੇਖਣ ਗਏ ਹਾਂ, ਉਹ ਆਪਾਂ ਨੂੰ ਬਹੁਤੀ ਵਿਖੀ ਨਹੀਂ ਤੇ ਕਿਉਂਕਿ ਪਾਣੀ ਬਹੁਤ ਖੜਾ ਸੀਗਾ ਤੇ ਕੁਛ ਆਪਾਂ ਹੋ ਗਏ ਹਾਂ ਲੇਟ। ਹੁਣ ਆਪਾਂ ਚੱਲੇ ਆਂ ਪਿੰਡ, ਚੱਲੇ ਆਂ ਘੋੜੇ ਵਾਲੀ। ਉੱਥੇ ਗੱਲਬਾਤ ਹੋ ਗਈ ਹੈ ਬੰਦੇ ਨਾਲ, ਨਿਰਮਲ ਹੋਰੀ ਉੱਥੇ ਰਹਿ ਕੇ ਗਏ ਆ, ਕਿਸੇ ਟਾਈਮ ਆਏ ਸੀਗੇ ਤੇ ਉਹਨੂੰ ਫੋਨ ਕਰਤਾ ਸੀਗਾ ਤੇ ਬੰਦਾ ਕਹਿੰਦਾ ਮੈਂ ਪ੍ਰਸ਼ਾਦਾ ਪਾਣੀ ਤੁਹਾਡਾ ਤਿਆਰ ਕਰਦਾ, ਤੁਸੀਂ ਆ ਜਾਓ। ਤੇ ਬਸ ਹੁਣ ਆਪਾਂ ਚੱਲੇ ਆ ਤੇ ਉੱਥੇ ਆਪਾਂ ਕਰਾਂਗੇ ਨਾਈਟ ਹਾਲਟ ਤੇ ਉਸ ਤੋਂ ਬਾਅਦ ਤੜਕੇ ਮਹਾਰਾਜ ਸੁੱਖ ਰੱਖੇ, ਕੱਲ੍ਹ ਨੂੰ ਝੰਡਾ ਗੱਡ ਦੇਣਾ ਜਾ ਕੇ Koteshwar ਆਪਾਂ। ਹਾਂਜੀ ਬਿਲਕੁਲ। ਆ ਇੱਥੇ ਹੁੰਦੇ ਰਣ ਦੇ ਵਿੱਚ ਹੂੰਟੇ ਹਾਟੇ ਦੇਣ ਵਾਸਤੇ, ਵਧੀਆ ਚੀਜ਼ ਹੈ। ਇਹ ਵਿਚਾਰਾ ਹੁਣ ਜਾ ਰਿਹਾ ਹੈ ਛੁੱਟੀ ਕਰਕੇ, ਛੁੱਟੀ ਹੋ ਗਈ ਇਹਦੀ ਵੀ, ਕਿਉਂਕਿ ਜਿੰਨਾ ਚਿਰ ਰੌਣਕ ਮੇਲਾ ਹੁੰਦਾ ਓਨਾ ਚਿਰ ਹੀ ਹੁੰਦਾ ਇਹ ਵੀ। ਟੂਰਿਜ਼ਮ ਨੂੰ ਪੂਰਾ ਇੱਥੇ ਪ੍ਰਮੋਟ ਕੀਤਾ ਗਿਆ ਹੈ ਇਸ ਜਗ੍ਹਾ ਤੇ, ਵਧੀਆ ਡੈਕੋਰੇਸ਼ਨ ਕੀਤੀ ਹੋਈ ਹਰ ਜਗ੍ਹਾ ਦੇ ਉੱਤੇ। ਰਿਜ਼ੋਰਟ ਵੀ ਇੱਥੇ ਬਹੁਤ ਹੈਗੇ ਆ, ਟੈਂਟ ਸਿਟੀ ਵੀ ਹੈਗੀ ਹੈ ਇੱਥੇ। ਤੇ ਜਿਵੇਂ ਕਿਸੇ ਸਰਦਾ ਬੰਦਾ ਉਵੇਂ ਰਹਿ ਸਕਦਾ ਹੈ। ਬੱਚਿਆਂ ਵਾਸਤੇ ਵੀ ਇੱਥੇ ਸਾਹਮਣੇ ਫਨ ਸਿਟੀ ਹੈਗੀ ਆ ਤੇ ਆਨੰਦ ਲੈਣ ਵਾਸਤੇ। ਤਕੜਾ ਕੰਮ ਹੈ ਪੂਰਾ ਵਧੀਆ। ਆ ਬੈਠੇ ਆ, ਕੀ ਹਾਲ ਹੈ? ਹਾਂ, ਤੇ ਪੂਰਾ ਇੱਥੇ ਬਾਜ਼ਾਰ ਹੈ, ਖਾਣੇ ਪੀਣੇ ਦਾ ਪ੍ਰਬੰਧ ਪੂਰਾ ਹੈ। ਔਰ ਆਹ ਸਾਹਮਣੇ ਇਹਨਾਂ ਦਾ ਜਿਹੜਾ ਹੈਗਾ ਬੁਲਟ ਮੋਟਰਸਾਈਕਲ ਲਾਇਆ ਇਹਨਾਂ ਨੇ ਰਕਸ਼ੇ ਤੇ, ਤੇ ਜਿਵੇਂ ਆਪਣੇ ਆਟੋ ਹੁੰਦੇ ਆ ਉਵੇਂ ਇੱਥੇ ਮੋਟਰਸਾਈਕਲ ਦੇ ਉੱਥੇ ਲਾਉਂਦੇ ਨੇ, ਟੈਂਪੂ ਬਣਾਇਆ ਹੋਇਆ ਇਹਨਾਂ ਨੇ, ਇੱਥੇ ਐਂ ਚੱਲਦੇ ਆ। ਤੇ ਆਹ ਉੱਪਰ ਡੈਕੋਰੇਸ਼ਨ ਤੇ ਇੱਧਰ ਊਂਠ ਵਗੈਰਾ ਦਾ ਬਣਾਇਆ ਹੋਇਆ ਵਾ ਬੱਚਿਆਂ ਦੇ ਹੂਟੇ ਹਾਟੇ ਲੈਣ ਵਾਸਤੇ, ਜਾਂ ਫਿਰ ਕਹਿ ਲਓ ਵੀ ਫੋਟੋ ਫਰੇਮ ਹੈਗੇ ਆ ਇਹ।
ਚੱਲੀ ਜਾਂਦੇ ਰੰਗ ਮੇਲੇ ਗੁਜਰਾਤ ਦੇ, ਟਾਈਮਲੈਸ ਗੁਜਰਾਤ ਰਣ ਉਤਸਵ। ਟਾਈਮ ਹੋ ਗਿਆ ਜੀ ਪੂਰੇ 8 ਦਾ ਤੇ ਪਹੁੰਚ ਗਏ ਆਪਾਂ ਜਿੱਥੇ ਆਪਣਾ ਨਾਈਟ ਹਾਲਟ ਹੈ। ਬੰਦਾ ਪਿੰਡ ਦਾ ਬਸ਼ਿੰਦਾ ਹੈ ਤੇ ਸੋਹਣਾ ਬਣਾਇਆ ਹੋਇਆ ਇਹਨੇ। ਤੇ ਪਿੰਡ ਹੈਗਾ ਘੋੜੇ ਵਾਲੀ ਤੇ ਆਪਾਂ ਇੱਥੇ ਨਾਈਟ ਹਾਲਟ ਕਰਨਾ ਅੱਜ। ਤੇ ਅੱਜ ਦਾ ਸਫ਼ਰ ਸੀਗਾ ਆਪਣਾ ਤਕਰੀਬਨ 123 ਕਿਲੋਮੀਟਰ ਦਾ। ਬਹੁਤ ਆਨੰਦ ਲਏ, ਬਹੁਤ ਆਨੰਦ ਲਏ ਅੱਜ ਰੋਡ ਟੂ ਹੈਵਨ ਤੇ ਸਿੰਧੂ ਘਾਟੀ ਸੱਭਿਅਤਾ ਦੇ, ਤੇ ਉਹ ਮੁੜ ਕੇ ਕੱਛ ਦੇ ਰਣ, ਪੂਰਾ ਇੰਜੋਏ ਕਰਕੇ ਆਏ ਮਾਹੌਲ ਨੂੰ। ਤੇ ਰਾਈਡ ਵੀ ਬਹੁਤ ਸ਼ਾਨਦਾਰ ਸੀਗੀ ਅੱਜ ਦੀ। ਤੇ ਅੱਜ ਦਾ ਸਫ਼ਰ ਪੂਰਾ ਖੂਬਸੂਰਤ ਸੀਗਾ, ਪਰ ਇੱਕ ਗੱਲ ਸੀਗੀ, ਅੱਜ ਖਾਣ ਪੀਣ ਵੱਲੋਂ ਬੜੇ ਔਖੇ ਹੋਏ ਆ। ਰਾਹ ਬਹੁਤ ਸੁੰਨਾ ਸੀਗਾ ਤੇ ਕਿਤੇ ਕੁਝ ਨਹੀਂ ਮਿਲਿਆ ਖਾਣ ਨੂੰ। ਬਾਕੀ ਚਲੋ, ਜਿਹੜਾ ਆਨੰਦ ਆਪਾਂ ਲਿਆ ਉਹ ਖਾਣ ਪੀਣ ਤੋਂ ਕਿਤੇ ਪਰੇ ਦੀਆਂ ਗੱਲਾਂ ਨੇ। ਤੇ ਅੱਜ ਦਾ ਜਿਹੜਾ ਸਾਡਾ ਸਟੇ ਆ, ਤੁਹਾਨੂੰ ਦਿਖਾਉਣੇ ਅੱਜ ਦਾ ਸਟੇ। ਆਹ ਇਹ ਭੁੰਗਾ, ਭੁੰਗਾ ਵੀ ਕਹਿੰਦੇ, ਭੁੰਗਾ ਵੀ ਕਹਿੰਦੇ, ਕਾਸ਼ੀ ਭੁੰਗਾ ਹੈਗਾ। ਤੇ ਬਹੁਤ ਸੋਹਣਾ ਬਣਾਇਆ, ਟ੍ਰੈਡੀਸ਼ਨਲ ਹੈਗਾ ਵਾ। ਤੇ ਅੰਦਰ ਤੁਹਾਨੂੰ ਦਿਖਾ ਦਈਏ, ਲਾਈਟ ਇੱਥੇ ਨਹੀਂ ਹੈਗੀ। ਅੰਦਰ ਦਾ ਦ੍ਰਿਸ਼ ਹੈਗਾ ਇਹਦਾ, ਜਗ ਪਈ ਲਾਈਟ। ਆਹ ਹੈ ਜੀ ਅੰਦਰੋਂ, ਬਹੁਤ ਸ਼ਾਨਦਾਰ ਪੂਰਾ। ਤੇ ਉਹ ਸਾਹਮਣੇ ਬਣਾਏ ਵਾਸ਼ਰੂਮਸ। ਤੇ ਆਹ ਦੇਖੋ ਜੀ, ਕਰੋ ਚੈੱਕ। ਤੇ ਆਹ ਉੱਪਰੋਂ ਛੱਤ, ਛੱਤ ਵੀ ਪੂਰੀ ਐਨ ਟ੍ਰੈਡੀਸ਼ਨਲ ਹੈ। ਇਹ ਭੁੰਗਿਆਂ ਦਾ ਜਿਹੜਾ ਰਿਵਾਜ ਹੈ, ਇਹ ਜਿਹੜੀ ਸਿੰਧੂ ਘਾਟੀ ਸੱਭਿਅਤਾ ਹੈਗੀ ਆ, ਉਦੋਂ ਤੋਂ ਚੱਲਦਾ ਆ ਰਿਹਾ ਵਾ ਇਹ। ਉਦੋਂ ਇਹ ਭੁੰਗੇ ਹੁੰਦੇ ਸੀਗੇ ਇਹ। ਜਿੱਥੇ ਆਪਾਂ ਅੱਜ ਗਏ ਹਾਂ ਸਿੰਧੂ ਘਾਟੀ ਸੱਭਿਅਤਾ ਵੇਖਣ ਵਾਸਤੇ, ਹੜੱਪਾ ਸਿਟੀ, ਹੜੱਪਨ ਸਿਟੀ, ਉੱਥੇ ਵੀ ਐਵੇਂ ਬਣੇ ਹੋਏ ਸੀਗੇ। ਤੇ ਇੱਥੇ ਆਪਣੀ ਰਿਹਾਇਸ਼ ਹੈਗੀ ਅੱਜ ਦੀ। ਆਪਣੀ ਇੱਥੇ ਭੁੰਗੇ 'ਚ ਨਹੀਂ ਹੈਗੀ, ਪਰ ਆਪਣੀ ਉਹ ਦੂਜੇ ਕਮਰੇ 'ਚ ਹੈਗੀ ਆ ਉੱਥੇ। ਇਹ ਤੁਹਾਨੂੰ ਦਿਖਾ ਰਹੇ ਵੀ ਇੱਥੇ ਜਿੱਥੇ ਆਪਾਂ ਰਿਹਾਇਸ਼ ਕੀਤੀ ਹੋਈ ਆ। ਤੇ ਆਹ ਹੈਗਾ ਇੱਥੇ ਕੈਂਪ ਫਾਇਰ ਕਰਨ ਵਾਸਤੇ ਵੀ ਅੱਗ ਬਾਲ ਕੇ ਇੱਥੇ ਸਾਰੇ ਪਾਸੇ ਤੁਸੀਂ ਬਹਿ ਜਾਓ ਆਰਾਮ ਨਾਲ, ਜਿਵੇਂ ਮਰਜ਼ੀ ਗੱਲਾਂ ਬਾਤਾਂ ਮਾਰੋ ਦੇਰ ਰਾਤ ਤੱਕ। ਤੇ ਮਿਊਜ਼ਿਕ ਦਾ ਸਿਸਟਮ ਵੀ ਇੱਥੇ ਪੂਰਾ ਕੀਤਾ ਹੈ ਬੰਦੇ ਨੇ। ਆਹ ਸਾਹਮਣੇ ਮਿਊਜ਼ਿਕ ਸਿਸਟਮ ਲਾਇਆ ਹੈ। ਜੇ ਕਿਸੇ ਨੇ ਨਾਚ ਗਾਣਾ ਕਰਨਾ ਤੇ ਉਹ ਆਪਦਾ ਮਸਤੀ ਮਾਰ ਕੇ ਕਰੀ ਜਾਵੇ, ਨੱਚੋ ਕੁੱਦੋ, ਨਜ਼ਾਰੇ ਲਓ ਆਪਦੇ। ਪੂਰਾ ਸ਼ਾਨਦਾਰ ਕੰਮ ਹੈ ਔਰ ਜੀ ਲੱਗਦਾ ਪੂਰਾ ਇੱਥੇ ਆ ਕੇ, ਕਿਉਂਕਿ ਐਂ ਹੁੰਦਾ ਨਾ ਵੀ ਆਪਾਂ ਨੂੰ ਆਪਣਾ ਕਲਚਰ ਤਾਂ ਪਤਾ ਵਾ, ਆਪਾਂ ਜਦੋਂ ਦੂਜੇ ਦਾ ਕਲਚਰ ਦੇਖਦੇ ਹਾਂ, ਆਪਾਂ ਨੂੰ ਉਸ ਚੀਜ਼ ਬਹੁਤ ਆਨੰਦ ਆਉਂਦਾ ਦੇਖ ਕੇ ਉਸ ਤੇ। ਬਹੁਤ ਸੋਹਣਾ। ਤੇ ਉਹ ਸਾਹਮਣੇ ਇਹਨਾਂ ਦੇ ਘਰ ਹੈਗੇ ਆ, ਇਹਨਾਂ ਦੀ ਰਿਹਾਇਸ਼ ਆਪਦੀ ਹੈ। ਉਹ ਸਾਹਮਣੇ ਕੁਰਸੀਆਂ ਬਹਿ ਕੇ ਪ੍ਰਸ਼ਾਦੇ ਛਕੇ ਸੀਗੇ। ਤੇ ਆ ਇੱਥੇ ਰਿਹਾਇਸ਼ ਇਹਨਾਂ ਦੀ ਹੈਗੀ ਹੈ। ਤੇ ਆਪਣੇ ਆ ਖੜੇ ਸਾਈਕਲ, ਸਾਈਕਲ ਨੂੰ ਲਾਤਾ ਆਪਾਂ ਲਾਈਨ ਤੇ ਸਾਈਡ ਤੇ ਕਰਕੇ। ਪੂਰਾ ਵਧੀਆ। ਉੱਪਰੋਂ ਵੀ ਛੱਤ ਬਾਲਿਆਂ ਦੀ ਤੇ ਉੱਤੇ ਬਾਂਸ ਦੀਆਂ ਬਣਾ ਕੇ ਪੱਟੀਆਂ ਉਹ ਲਾਈਆਂ ਹੋਈਆਂ ਨੇ। ਪੂਰੀ ਗੱਲਬਾਤ ਵਧੀਆ। ਕੱਚੇ ਘਰ ਨੇ ਪੂਰੇ ਇਹ ਸ਼ਾਨਦਾਰ, ਤੇ ਪੂਰੀਆਂ ਫੁੱਲ ਬੂਟੀਆਂ ਲਾਈਆਂ ਨੇ। ਪਿੰਡਾਂ ਦਾ ਮਾਹੌਲ ਹੈ ਤੇ ਪੂਰਾ ਪੇਂਡੂ ਸੱਭਿਆਚਾਰ।
ਬੈੱਡ ਦਾ ਸਟਾਈਲ ਵੇਖਣਾ।
ਇਹ ਹੈਗਾ ਜਿਹੜਾ ਬੈੱਡਰੂਮ ਹੈ, ਉਹਦਾ ਡਿਜ਼ਾਈਨ ਹੈਗਾ ਹੈ। ਪੂਰਾ ਟ੍ਰੈਡੀਸ਼ਨਲ, ਜਿਵੇਂ ਪਹਿਲੇ ਜ਼ਮਾਨੇ 'ਚ ਲੋਕ ਕਰਦੇ ਹੁੰਦੇ ਸੀ ਰੰਗ ਰੋਗਨ, ਉਹੋ ਜਿਹਾ ਡਿਜ਼ਾਈਨ ਬਣਾਇਆ ਹੈ। ਆਹ ਸਾਹਮਣੇ ਬੈੱਡ, ਡਬਲ ਬੈੱਡ ਦਾ ਡਬਲ ਬੈੱਡ ਹੈ। ਡਬਲ ਬੈੱਡ ਨੂੰ ਡਬਲ ਕੀਤਾ ਹੋਇਆ ਵੀ ਬੰਦਿਆਂ ਦੇ ਹਿਸਾਬ ਨਾਲ, ਵੀ ਜੇ ਤੁਸੀਂ ਵੱਧ ਬੰਦੇ ਹੋ ਉਸ ਹਿਸਾਬ ਨਾਲ, ਜੇ ਘੱਟ ਤਾਂ ਉਸ ਹਿਸਾਬ ਨਾਲ। ਤੇ ਪੂਰਾ ਵਧੀਆ ਮਾਹੌਲ ਹੈ। ਅੱਜ ਦਾ ਨਾਈਟ ਹਾਲਟ ਆਪਣਾ ਇੱਥੇ ਹੀ ਹੈ। ਆਪਾਂ ਇੱਥੇ ਆਰਾਮ ਕਰਾਂਗੇ ਅੱਜ ਰਾਤ, ਤੇ ਕੱਲ੍ਹ ਨੂੰ ਤੜਕੇ ਫਿਰ ਆਪਾਂ ਜਿਹੜੀ ਆਪਣੀ ਫਤਿਹ ਰਾਈਡ ਹੈ ਕੱਲ੍ਹ, ਉਹ ਕਰਾਂਗੇ ਪੂਰੀ। ਤੇ ਹੁਣ ਆਪਾਂ ਸਾਈਕਲ ਦਾ ਸਮਾਨ ਸਮੂਨ ਲਾਹ ਲਈਏ, ਲਾਹ ਕੇ ਸਮਾਨ ਸਮੂਨ ਤੇ ਫਿਰ ਆਪਾਂ ਇਸ਼ਨਾਨ ਪਾਣੀ ਕਰਕੇ ਛਕਾਂਗੇ ਪ੍ਰਸ਼ਾਦੇ ਤੇ ਕਰਦੇ ਹਾਂ ਬਾਅਦ ਦੀਆਂ ਗੱਲਾਂ।
ਅੱਜ ਫੇਰ ਕੱਲ੍ਹ ਦੀ ਤਰ੍ਹਾਂ ਜਿਹੜਾ ਸੀਗਾ ਬਾਜਰਾ ਸਾਡੇ ਤੇ ਭਾਰੀ ਪੈ ਗਿਆ ਤੇ
ਨਹੀਂ, ਤੁਸੀਂ ਬਾਜਰੇ ਤੇ ਭਾਰੀ ਪੈ ਗਏ।
ਤੇ ਕਣਕ ਵੱਲ ਕਿਸੇ ਨੇ ਮੂੰਹ ਨਹੀਂ ਕੀਤਾ।
ਸਾਬਣ ਤਾਂ ਮਿਲ ਗਿਆ।
ਤੇ ਬਾਜਰੇ ਦੇ ਪ੍ਰਸ਼ਾਦੇ ਛਕੇ ਆ ਫੇਰ ਅੱਜ। ਤੇ ਪਹਿਲਾਂ ਤਾਂ ਸਬਜ਼ੀ ਨਾਲ ਖਾਧੀ ਆ ਤੇ ਮੁੜ ਕੇ ਫਿਰ ਸਵੀਟ ਡਿਸ਼ ਵਜੋਂ ਫਿਰ ਉਹਨੂੰ ਉਹਦੇ ਚੂਰੀ ਵਿੱਚ ਦੇਸੀ ਘਿਓ ਪਾ ਕੇ ਚੰਗੀ ਗਚੁੰਨ ਕਰਕੇ ਰੋਟੀਆਂ ਖਾਧੀਆਂ ਨੇ ਤੇ ਘੂਕੀ ਚੜ੍ਹ ਗਈ ਨਾਲ ਦੀ ਨਾਲ ਹੀ। ਤੇ ਹੁਣ ਚਿੱਤ ਬਹੁਤ ਪ੍ਰਸੰਨ ਹੈ ਬਾਜਰੇ ਦੇ ਪ੍ਰਸ਼ਾਦੇ ਛਕ ਕੇ। ਤੇ ਹੁਣ ਆ ਰਹੀ ਹੈ ਬਹੁਤ ਜ਼ਿਆਦਾ ਨੀਂਦ ਤੇ ਸੌਣਾ ਵੀ ਜ਼ਰੂਰੀ ਹੈ ਤੇ ਸਵੇਰੇ ਫੇਰ ਆਪਾਂ ਖਿੱਚਣਾ ਵਾ ਤੇ ਸਵੇਰੇ ਆਪਾਂ ਕਰਨੀ ਹੈ ਫਤਿਹ ਰਾਈਡ। ਤੇ ਅੱਜ ਦਾ ਜਿਹੜਾ ਸਫ਼ਰ ਹੈ, ਉਹਦੀ ਆਪਾਂ ਅੱਜ ਸਮਾਪਤੀ ਕਰ ਦਿੱਤੀ ਹੈ, ਇੱਥੇ ਨਾਈਟ ਹਾਲਟ ਕਰ ਦਿੱਤਾ ਹੈ। ਤੇ ਹੁਣ ਆਪਾਂ ਜਮਾਂ ਇਸ਼ਨਾਨ ਕਰਨ ਦਾ ਇਰਾਦਾ ਤਾਂ ਹੈਗਾ, ਪਰ ਮੈਨੂੰ ਲੱਗਦਾ ਵੀ ਹਿੰਮਤ ਨਹੀਂ ਪੈਣੀ ਨਹਾਉਣ ਧੋਣ ਦੀ। ਤੇ ਵੇਖਾਂਗੇ ਸਵੇਰੇ, ਜੇ ਬਣ ਗਈ ਗੱਲ ਤੇ ਠੀਕ ਹੈ, ਨਹੀਂ ਤੇ ਫਿਰ ਇਸ ਤਰ੍ਹਾਂ ਹੀ। ਤੇ ਚਲੋ ਫਿਰ ਤੁਹਾਨੂੰ ਫਿਰ ਕੱਲ੍ਹ ਨੂੰ ਮਿਲਦੇ ਨਵੇਂ ਸਫ਼ਰ 'ਚ, ਨਵੀਂ ਰਾਹ ਤੇ। ਤੇ ਮਿਲਾਂਗੇ ਸਵੇਰੇ ਅਰਲੀ ਮਾਰਨਿੰਗ ਤੇ ਕਰਾਂਗੇ ਆਪਾਂ ਕੱਲ੍ਹ ਨੂੰ ਫਤਿਹ ਰਾਈਡ। ਤੇ ਤਦ ਤੱਕ ਲਈ ਫਿਰ ਸਤਿ ਸ੍ਰੀ ਅਕਾਲ।